ਢਿੱਲੋਂ, ਇੱਕ ਨਾ ਆਪਾਂ ਸਿੱਧੂ ਸਾਹਿਬ ਬਾਰੇ ਗੱਲ ਕਰਦੇ ਨੇ, ਜਿਹੜੇ ਆਪਣੇ ਏਡੀਸੀ ਸਾਹਿਬ ਰਹਿ ਕੇ ਗਏ ਆ।
ਹਾਂਜੀ।
ਉਹ ਗੱਲ ਸੁਣਾ, ਕਿਵੇਂ ਉਹਨੇ ਆਪਦੇ ਨਾਨੇ ਦਾ ਬਦਲਾ ਲਿਆ ਸੀਗਾ?
ਉਹ ਗੱਲ ਇਸ ਤਰ੍ਹਾਂ ਸੀ ਬਰਾੜ ਸਾਹਿਬ, ਉਹ ਨਾ ਨਿੱਕੇ ਹੁੰਦੇ ਸਿੱਧੂ ਸਾਹਿਬ ਰਹਿੰਦੇ ਸੀ ਨਾਨਕੀ, ਉੱਥੇ ਹੀ ਪੜ੍ਹਦੇ ਹੁੰਦੇ ਸੀਗੇ।
ਉੱਥੇ ਹੀ ਪੜ੍ਹਦੇ ਸੀ ਹਨਾ? ਓਕੇ।
ਤੇ ਉਹਦੇ ਨਾਨਾ ਜੀ ਸੀਗੇ, ਕਿਤੇ ਉਹਨਾਂ ਨੂੰ ਤਹਿਸੀਲ ਦੇ ਵਿੱਚ ਕੰਮ ਪਿਆ ਤੇ ਉਹ ਨਾਲ ਲੈ ਗਿਆ ਇਹਨਾਂ ਨੂੰ, ਬੱਚੇ ਨੂੰ ਲੈ ਜਾਂਦੇ ਉੱਥੇ ਵੀ ਸ਼ਹਿਰ ਚੱਲ ਖਵਾ ਪਿਆ ਲਿਆਵਾਂਗੇ।
ਓਕੇ। ਜਿਵੇਂ ਆਪਾਂ ਬੱਚੇ ਨੂੰ ਲੈ ਜਾਂਦੇ ਹਾਂ ਨਾਲ। ਹੂੰ ਹੂੰ।
ਉਹ ਲੈ ਗਏ ਤੇ ਉਹ ਜਿਹੜਾ ਕੰਮ ਸੀ ਨਾ ਉਹਨਾਂ ਦਾ ਉੱਥੇ ਤਹਿਸੀਲਦਾਰ ਸਾਹਿਬ ਕੋਲੇ, ਉਹ ਕਰਾਉਣ ਦਾ ਤਹਿਸੀਲਦਾਰ ਨੇ ਰਿਸ਼ਵਤ ਲੈ ਲਈ ਦੋ ਸੌ ਰੁਪਈਆ।
ਹੂੰ ਹੂੰ। ਲੈਂਦੇ ਹੀ ਹੁੰਦੇ ਆ ਤਹਿਸੀਲਦਾਰ, ਪੁਰਾਣੇ ਟਾਈਮਾਂ ਤੋਂ ਲੈਂਦੇ ਹੀ ਆਏ ਆ।
ਹਾਂ, ਤੇ ਉਹ ਨਿੱਕਾ ਬੱਚਾ ਸੀਗਾ, ਸਿੱਧੂ ਸਾਹਿਬ ਉਦੋਂ ਬੱਚੇ ਸੀਗੇ, ਤੇ ਉਹਨਾਂ ਨੇ ਜਦੋਂ ਦੇਖਿਆ ਨਾ ਵੀ ਯਾਰ ਮੇਰੇ ਨਾਨੇ ਤੋਂ ਰਿਸ਼ਵਤ, ਉਹਦੇ ਗੱਲ ਨਾ ਅੰਦਰ ਘਰ ਕਰ ਗਈ, ਮਨ ਦੇ ਉੱਤੇ ਬਹਿ ਗਈ ਗੱਲ ਉਹਦੇ, ਉੱਕਰੀ ਗਈ ਮਨ ਦੇ ਉੱਤੇ ਵੀ ਯਾਰ ਮੇਰੇ ਨਾਨੇ ਤੋਂ ਪੈਸੇ ਕਾਹਤੋਂ ਲੈ ਲਏ ਨੇ।
ਹੂੰ ਹੂੰ। ਮੇਰੇ ਨਾਨੇ ਤੋਂ। ਹੂੰ। ਉੱਕਰੀ ਗਈ। Okay okay.
ਉਹਦੇ ਹਿਸਾਬ ਨਾਲ ਵੀ ਪੈਸੇ ਵੀ ਉਦੋਂ ਦੋ ਸੌ ਰੁਪਈਏ ਦੀ ਵੈਲਿਊ ਬਹੁਤ ਸੀ ਬਾਈ।
ਹੂੰ ਹੂੰ
ਤੇ ਮੁੜ ਆਏ ਉਹ, ਗੱਲ ਆਈ ਗਈ ਹੋ ਗਈ, ਉਹ ਵੱਡਾ ਹੋ ਗਿਆ, ਵੱਡੇ ਹੋ ਕੇ ਤੇ ਤੇ ਉਹ ਨਾ ਜਦੋਂ ਵੱਡੇ ਹੋ ਕੇ ਪੜ੍ਹਾਈ ਪੂਰੀ ਕਰਕੇ ਤੇ ਉਹ ਐਸ ਡੀ ਐਮ ਸਿਲੈਕਟ ਹੋ ਗਏ।
ਹੂੰ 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 ਹੂੰ। ਓਕੇ।
ਜਾਂਦੇ ਆ ਸਿੱਧੂ ਸਾਹਿਬ, ਤੇ ਉਹਨਾਂ ਦੇ ਦਫ਼ਤਰ ਦੇ ਵਿੱਚ ਨਾ ਇੱਕ ਕਾਰਡ ਆਉਂਦਾ ਇੱਕ ਦਿਨ ਕਿਸੇ ਦੀ ਕੋਠੀ ਦੇ ਮਹੂਰਤ ਦਾ, ਤੇ ਜਦੋਂ ਨਾਂ ਪੜ੍ਹਦਾ ਉਹ ਉਹੀ ਤਹਿਸੀਲਦਾਰ ਹੁੰਦਾ ਐਸ ਡੀ ਐਮ ਵਾਲਾ।
ਹੂੰ ਹੂੰ। ਓਕੇ। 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 ਜਿਹੜੇ ਨੇ ਪੈਸੇ ਲਏ ਸੀਗੇ,
ਹਾਂ, ਐਸ ਡੀ ਐਮ ਬਣ ਗਿਆ ਉਹ, ਐਸ ਡੀ ਐਮ ਵੱਲੋਂ ਕੰਮ।
ਯਾਨੀ ਕਿ ਤਰੱਕੀ ਕਰਕੇ ਐਸਡੀਐਮ ਬਣ ਗਿਆ ਹੁੰਦਾ ਤੇ ਹੁੰਦਾ ਉਹੀ ਆ।
ਹਾਂਜੀ ਹਾਂਜੀ ਹਾਂਜੀ, ਹੁੰਦਾ ਉਹੀ ਆ।
ਓਕੇ।
ਉਹਦੇ ਦੇਖੋ ਇੰਨੇ ਦਿਲ ਦੇ ਵਿੱਚ ਖੁੱਬੀ ਵੀ ਸੀ, ਉਹਦਾ ਨਾਂ ਵੀ ਚੇਤੇ ਸੀ ਉਹਨੂੰ ਇੰਨੇ ਚਿਰ ਦਾ।
ਠੀਕ ਆ। ਠੀਕ ਆ।
ਤੇ ਉਹ ਮਿੱਥੇ ਦਿਨ ਦੇ ਉੱਤੇ ਜਿਹੜਾ ਸੀਗਾ ਦਿਨ, ਤੇ ਉਹਦੇ ਤੇ ਜਾ ਵੜੇ।
ਹੂੰ ਹੂੰ।
ਜਾ ਕੇ ਉੱਥੇ ਵੱਡੇ ਵੱਡੇ ਅਫਸਰ ਆਏ ਵੇ ਤੇ ਮਹਿਫਲਾਂ ਲੱਗੀਆਂ ਹੋਈਆਂ ਪੂਰੀਆਂ, ਚਾਹ ਪਾਣੀ ਪੀਤਾ।
ਹੂੰ ਹੂੰ। ਚਾਹ ਪਾਣੀ ਪੀਤਾ।
ਤੇ ਉਹ ਬਾਈ ਜੀ ਉਹਨਾਂ ਨੂੰ ਨਾ ਕੋਠੀ ਦਿਖਾਉਣ ਲੱਗ ਗਿਆ ਵੀ ਆਹ ਦੇਖੋ ਕੋਠੀ, ਹਾਂ ਕਿਵੇਂ ਲੱਗੀ ਕਹਿੰਦੇ ਕੋਠੀ ਅਖੇ।
ਅੱਛਾ। ਸਿੱਧੂ ਸਾਹਿਬ ਕਿਵੇਂ ਲੱਗੀ ਹੈ ਨਾ? ਹੂੰ ਹੂੰ।
ਉਹ ਕਹਿੰਦੇ ਵੀ ਕੋਠੀ ਤਾਂ ਤੇਰੀ ਬਹੁਤ ਵਧੀਆ, ਪਰ ਇਹ ਕੋਠੀ ਦੇ ਵਿੱਚ ਸਾਡਾ ਵੀ ਹਿੱਸਾ।
ਹੂੰ ਹੂੰ। ਓਕੇ।
ਉਹ ਅੱਗੋਂ ਹੱਸ ਪਿਆ, ਉਹ ਆਦਾ ਕਹਿੰਦਾ ਕਹਿੰਦਾ ਸਾਹਿਬ ਜੀ, ਕਹਿੰਦਾ ਵੀ ਕੋਠੀ ਤੁਹਾਡੀ ਆ, ਹਿੱਸਾ ਕਿਉਂ ਕਹਿੰਦੇ ਹੋ, ਸਾਰੀ ਕੋਠੀ ਤੁਹਾਡੀ ਆ, ਅਸੀਂ ਵੀ ਤੁਹਾਡੇ ਆ।
ਹੂੰ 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 ਹੂੰ। ਸਾਰੀ ਕੋਠੀ ਤੁਹਾਡੀ ਹੈ। ਹੂੰ
ਆਂਹਦਾ ਨਹੀਂ ਨਹੀਂ ਐਉਂ ਨਹੀਂ, ਕਹਿੰਦਾ ਸਾਡਾ ਸੱਚੀ ਮੁੱਚੀ ਹਿੱਸਾ।
ਹੂੰ। ਓਕੇ।
ਉਹਨੂੰ ਕਹਿੰਦਾ।
ਠੀਕ ਆ।
ਉਹ ਫਿਰ ਥੋੜ੍ਹਾ ਜਿਹਾ ਹੈਰਾਨ ਜੇ ਹੋ ਗਿਆ ਵੀ ਕੀ ਗੱਲ ਯਾਰ, ਐਂ ਕਾਹਤੋਂ ਬੋਲਿਆ ਹੈ ਨਾ।
ਅੱਛਾ। ਓਕੇ।
ਕਹਿੰਦਾ ਕਿਵੇਂ ਜੀ, ਮੈਨੂੰ ਸਮਝ ਨਹੀਂ ਲੱਗੀ ਗੱਲ ਦੀ।
ਹੂੰ ਹੂੰ।
ਕਹਿੰਦਾ ਫਲਾਨੇ ਟਾਈਮ ਫਲਾਨੇ ਸਾਲ ਮੇਰੇ ਨਾਨੇ ਤੋਂ ਤੂੰ ਦੋ ਸੌ ਰੁਪਈਆ ਰਿਸ਼ਵਤ ਲਈ ਸੀ, ਮੈਂ ਨਾਲ ਸੀਗਾ, ਤੇ ਇਸ ਕਰਕੇ ਮੈਂ ਕਹਿਣਾ ਵੀ ਸਾਡਾ ਵੀ ਇਹਦੇ ਵਿੱਚ ਹਿੱਸਾ।
ਹੂੰ ਹੂੰ। ਹੂੰ। ਮੈਂ ਨਾਲ ਸੀ। ਹਾਂ ਹਾਂ, ਉਹ ਗੱਲ ਮੇਰੇ ਚੁੱਭਦੀ ਆ ਹਨਾ, ਕਹਿੰਦਾ ਉਹ।
ਹਾਂ, ਕਹਿੰਦਾ ਮੇਰੇ ਚੁੱਭਦੀ ਆ ਉਹ ਗੱਲ, ਰੜਕਦੀ ਆ ਹੁਣ ਤੱਕ।
ਹੂੰ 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 ਹੂੰ
ਤੇ ਕਹਿੰਦਾ ਬਈ ਇਹ ਸਾਡਾ ਹਿੱਸਾ ਇਹਦੇ 'ਚ।
ਹੂੰ ਹੂੰ ਹੂੰ
ਤੇ ਉਹ ਬਾਹਲਾ ਬੇਸ਼ਰਮ ਹੋ ਗਿਆ।
ਤੇ ਇੰਨੀ ਗੱਲ ਜਦੋਂ ਇੰਨੇ ਬੰਦਿਆਂ ਦੇ ਵਿੱਚ ਆਹ ਗੱਲ ਕਹਿਤੀ, ਤੇ ਉਹਨੇ ਕੱਢਿਆ ਜੇਬ ਚੋਂ ਦੋ ਸੌ ਰੁਪਈਆ, ਉਹਨੂੰ ਫੜਾਤਾ।
ਹੂੰ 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 ਉਹਨੂੰ ਫੜਾਤਾ, ਉਹਨੇ ਫੜ ਲਿਆ।
ਉਹਨੇ ਫੜ ਲਿਆ, ਫੜ ਕੇ ਤੇ ਜੇਬ 'ਚ ਪਾ ਲਿਆ।
ਓਕੇ। ਹੂੰ ਹੂੰ
ਤੇ ਉੱਥੋਂ ਬਾਈ ਉਹ ਸਿੱਧਾ ਦਫ਼ਤਰ ਜਾਂ ਘਰੇ ਨਹੀਂ ਗਿਆ, ਉਹ ਨਾਨਕੀ ਗਿਆ ਸਿੱਧਾ।
ਆਪਦੇ ਨਾਨਕੀ ਗਿਆ। ਓਕੇ।
ਤੇ ਉਹ ਨਾਨਕੀ ਗਿਆ ਤੇ ਉਹਦਾ ਨਾਨਾ ਸੀਗਾ ਹਜੇ, ਤੇ ਬਰਾੜ ਸਾਹਿਬ ਉਹਦੇ ਨਾਨਾ ਜੀ ਹਜੇ ਜਿਉਂਦੇ ਸੀ।
ਓਕੇ। ਓਕੇ।
ਤੇ ਉਹ ਗਿਆ ਸਿੱਧਾ ਨਾਨੇ ਦੀ ਬੈਠਕ 'ਚ,
ਅੱਛਾ।
ਕਹਿੰਦਾ ਵੀ ਨਾਨਾ, ਕਹਿੰਦਾ ਹਾਂ ਸਿਰਾ, ਕਿਵੇਂ ਆ?
ਹੂੰ। ਹੂੰ। ਹੂੰ।
ਕਹਿੰਦਾ ਆਹ ਲੈ ਦੋ ਸੌ ਰੁਪਈਆ।
ਓਕੇ।
ਉਹ ਕਹਿੰਦਾ ਇਹ ਕਾਹਦਾ? ਇਹ ਕਹਿੰਦਾ ਆਪਾਂ ਤੋਂ ਕਹਿੰਦਾ ਰਿਸ਼ਵਤ ਲਈ ਸੀਗੀ ਇੱਕ ਤਹਿਸੀਲਦਾਰ ਨੇ ਫਲਾਨੇ ਟਾਈਮ, ਤੇ ਉਹ ਕਹਿੰਦਾ ਮੈਂ ਵਾਪਸ ਮੁੜਾ ਕੇ ਲਿਆਇਆ ਉਹ ਤੋਂ।
ਫਲਾਨੇ ਟਾਈਮ। ਹੂੰ। Very good.
ਉਹ ਆਂਹਦਾ ਕੰਜਰਾ, ਕਹਿੰਦਾ ਕਾਹਨੂੰ ਤੂੰ ਮੁੜਾਉਣੇ ਸੀਗੇ?
ਹੂੰ ਹੂੰ।
ਆਂਹਦਾ ਨਹੀਂ, ਕਹਿੰਦਾ ਮੇਰੇ ਨਾਲ ਗੱਲ ਰੜਕਦੀ ਸੀ ਉਦੋਂ ਦੀ, ਮੈਂ ਕਹਿੰਦਾ ਚੈਨ ਨਹੀਂ ਸੀ, ਸਕੂਨ ਨਹੀਂ ਸੀ ਮੈਨੂੰ ਮਿਲਦਾ।
ਇਹ ਸਹੀ ਪੜ੍ਹਾਈ ਆ।
ਹਾਂ।
ਇਹ ਸਹੀ ਪੜ੍ਹਾਈ ਦੇ ਅਰਥ ਹੀ ਇਹ ਆ ਵੀ ਤੁਹਾਡੀ ਜਾਤੀ ਨੂੰ, ਤੁਹਾਡੇ ਸਮਾਜ ਨੂੰ ਕੋਈ ਲੁੱਟ ਰਿਹਾ ਤਾਂ ਉਹ ਤੋਂ ਬਦਲਾ ਲਓ।
ਹਾਂ।